ਹਾਂਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ। DIG ਭੁੱਲਰ ਨੂੰ ਲੈ ਕੇ CM ਭਗਵੰਤ ਮਾਨ ਦਾ ਬਿਆਨ ਆ ਜਾਂਦਾ ਸਾਹਮਣੇ ਵੀ ਭ੍ਰਿਸ਼ਟਾਚਾਰ ਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ, ਚਾਹੇ ਕੋਈ ਅਫਸਰ ਆ, ਚਾਹੇ ਜੋ ਵੀ ਆ। ਤੇ ਪਰ ਹੁਣ ਉਹਨਾਂ ਨੂੰ ਸਸਪੈਂਡ ਕੀਤਾ ਜਾਂਦਾ ਤੇ ਇੱਕ ਵੀਡੀਓ ਸਾਂਝੀ ਕਰਨ ਜਾ ਰਹੇ ਆ। DIG harCharan Singh ਭੁੱਲਰ ਦੇ ਕਈ ਮਾਮਲੇ ਹੋਰ ਸਾਹਮਣੇ ਆ ਜਾਂਦੇ ਆ ਤੇ ਪਹਿਲਾਂ ਵੀਡੀਓ ਸੁਣਾ ਦਈਏ, ਫਿਰ ਕਰਦੇ ਆ ਅੱਗੇ ਗੱਲਬਾਤ।
ਮਾਮਲੇ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਆਖਿਆ ਕਿ ਭ੍ਰਿਸ਼ਟਾਚਾਰ ਦੇ ਵਿਰੁੱਧ ਸਾਡੀ ਜ਼ੀਰੋ ਟੋਲਰੈਂਸ ਦੀ ਨੀਤੀ ਹੈ। ਇਸ ਨੀਤੀ ਨੂੰ ਅਸੀਂ ਇੱਕ ਵਾਰ ਮੁੜ ਦੁਹਰਾਇਆ। ਉਹਨਾਂ ਨੇ ਆਖਿਆ ਕਿ ਭ੍ਰਿਸ਼ਟਾਚਾਰ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। DIG ਭੁੱਲਰ ਨੂੰ ਤੁਰੰਤ ਸਸਪੈਂਡ ਕਰਨ ਦੇ ਨਿਰਦੇਸ਼ ਦਿੱਤੇ ਗਏ ਨੇ। ਭ੍ਰਿਸ਼ਟਾਚਾਰ ਦੇ ਖਿਲਾਫ ਆਪ ਦੀ ਜੰਗ ਜਾਰੀ ਰਹੇਗੀ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਆਖਿਆ ਕਿ ਭ੍ਰਿਸ਼ਟਾਚਾਰ ਦੇ ਵਿਰੁੱਧ ਸਾਡੀ ਜ਼ੀਰੋ ਟੋਲਰੈਂਸ ਦੀ ਨੀਤੀ ਹੈ ਔਰ ਨਾਲ ਹੀ ਜਿਵੇਂ ਇਹ ਖਬਰ ਆਈ ਤਾਂ ਉਹਨਾਂ ਨੇ ਆਖਿਆ ਕਿ ਅਸੀਂ DIG ਭੁੱਲਰ ਨੂੰ ਸਸਪੈਂਡ ਕਰ ਦਿੱਤਾ ਹੈ। ਇਹ ਵੀ ਦੱਸ ਦਈਏ ਕਿ DIG ਭੁੱਲਰ ਦੀ ਗ੍ਰਿਫਤਾਰੀ CBI ਦੇ ਵੱਲੋਂ ਕੀਤੀ ਗਈ ਸੀ ਔਰ CBI ਨੇ ਜਾਂਚ ਪੜਤਾਲ ਕੀਤੀ ਤਾਂ ਉਹਨਾਂ ਤੋਂ ਕਰੋੜਾਂ ਰੁਪਏ ਦੀ ਨਕਦੀ, ਸੋਨੇ ਦੇ ਗਹਿਣੇ ਮਿਲੇ, ਹੋਰ ਕਾਫੀ ਸਮਾਨ ਮਿਲਿਆ। ਉਹਨਾਂ ਦੀਆਂ ਬਹੁਤ ਸਾਰੀਆਂ ਜਾਇਦਾਦਾਂ ਦਾ ਪਤਾ ਲੱਗਿਆ ਹੈ, ਜਿਨ੍ਹਾਂ ਨੂੰ ਲੈ ਕੇ ਜਾਂਚ ਪੜਤਾਲ ਜਾਰੀ ਹੈ। ਹਾਲਾਂਕਿ DIG harCharan Singh ਭੁੱਲਰ 14 ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਨੇ। ਇੱਕ ਪਾਸੇ ਜਿੱਥੇ CBI ਜਾਂਚ ਕਰ ਰਹੀ ਹੈ, ਉੱਥੇ ਹੁਣ ਇਹ ਵੀ ਖਬਰ ਆ ਰਹੀ ਹੈ ਕਿ ED ਵੀ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਸਕਦੀ ਹੈ। ਦੂਜੇ ਪਾਸੇ ਪੰਜਾਬ ਸਰਕਾਰ ਨੇ ਆਖਿਆ ਹੈ ਕਿ ਭ੍ਰਿਸ਼ਟਾਚਾਰ ਦੇ ਵਿਰੁੱਧ ਸਾਡੀ ਜ਼ੀਰੋ ਟੋਲਰੈਂਸ ਦੀ ਨੀਤੀ ਹੈ। ਜਿਵੇਂ ਹੀ DIG ਭੁੱਲਰ ਦੀ ਗ੍ਰਿਫਤਾਰੀ ਦੀ ਖਬਰ ਆਉਂਦੀ ਹੈ ਤਾਂ ਉਹਨਾਂ ਨੂੰ ਸਸਪੈਂਡ ਵੀ ਕਰ ਦਿੱਤਾ ਜਾਂਦਾ ਹੈ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਖਿਆ ਕਿ ਅਸੀਂ ਬਿਲਕੁਲ ਵੀ ਭ੍ਰਿਸ਼ਟਾਚਾਰ ਜੋ ਹੈ ਉਹ ਪੰਜਾਬ ਦੇ ਵਿੱਚ ਬਰਦਾਸ਼ਤ ਨਹੀਂ ਕਰਾਂਗੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਦੇ ਵਿੱਚ ਹੁਣ ਤੱਕ ਪੰਜਾਬ ਦੇ ਵਿੱਚ ਕਈ ਪੁਲਿਸ ਅਧਿਕਾਰੀ, ਮੁਲਾਜ਼ਮ ਫੜੇ ਗਏ ਨੇ ਔਰ CM ਮਾਨ ਨੇ ਆਖਿਆ ਕਿ ਪੁਲਿਸ ਪ੍ਰਸ਼ਾਸਨ ਦੇ ਵਿੱਚ ਜਿਹੜਾ ਭ੍ਰਿਸ਼ਟਾਚਾਰ ਹੈ ਇੱਕ ਵੱਡੀ ਚੁਣੌਤੀ ਜ਼ਰੂਰ ਹੈ, ਪਰ ਇਸ ਨੂੰ ਸਰਕਾਰ ਖਤਮ ਕਰ ਰਹੀ ਹੈ। ਬਹੁਤ ਸਾਰੇ ਮੁਲਾਜ਼ਮਾਂ ਨੂੰ, ਪੁਲਿਸ ਅਧਿਕਾਰੀਆਂ ਨੂੰ ਪਹਿਲਾਂ ਸਸਪੈਂਡ ਵੀ ਕੀਤਾ ਜਾ ਚੁੱਕਿਆ ਹੈ। ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਖਿਆ ਹੈ ਕਿ ਭ੍ਰਿਸ਼ਟਾਚਾਰ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਹਾਂਜੀ, ਇਹ ਬਾਈ CM ਭਗਵੰਤ ਮਾਨ ਦਾ ਬਿਆਨ ਆ ਜਾਂਦਾ ਸਾਹਮਣੇ, DIG ਤੇ ਵੱਡਾ ਐਕਸ਼ਨ। ਤਾਂ ਹੁਣ ਇਹਦੇ ਬੰਨਿਓ ਇੱਕ ਵੀਡੀਓ ਹੋਰ ਸਾਂਝੀ ਕਰਾਂਗੇ, ਜਿਹਦੇ ਵਿੱਚ ਕਈ ਗੱਲਾਂ ਦੇ ਹੋਰ ਖੁਲਾਸੇ ਹੋਣਗੇ ਇਹਨਾਂ ਦੇ ਬੈਂਕਾਂ ਨੂੰ ਲੈ ਕੇ। ਦੂਜੀ ਖਬਰ ਹੁਣ ਇਹ ਆ ਰਹੀ ਆ, ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਆ, ਵੀ ਜਿਹੜੇ ਕਿ ਇਹਨਾਂ ਦੇ ਵੱਖ-ਵੱਖ ਬੈਂਕਾਂ ਦੇ ਵਿੱਚ ਇਹਨਾਂ ਦੇ ਆਪਾਂ ਪੰਜਾਬੀ 'ਚ ਕਹਿ ਦਈਏ ਵੀ ਖਾਤੇ ਆ, ਲੋਕਰ ਆ, ਉਹ ਖੋਲ੍ਹੇ ਜਾ ਸਕਦੇ ਆ, ਜਿਹਦੇ ਵਿੱਚ ਹੁਣ ਹੋਰ ਜਾਣਕਾਰੀ ਸਾਹਮਣੇ ਆਉਣੀ ਬਾਕੀ ਆ। ਤੇ ਹੁਣ ਇੱਕ ਵੀਡੀਓ ਸਾਂਝੀ ਕਰ ਦਈਏ, ਫਿਰ ਕਰਦੇ ਆ ਅੱਗੇ ਗੱਲਬਾਤ।
CBI ਵੱਲੋਂ ਇਸ ਦੇ ਵਿੱਚ ਜਿਹੜੀ ਜਾਣਕਾਰੀ ਉਹ ਕੀ ਹੈਗੀ ਹੈ ਨਵੀਂ?
ਬਿਲਕੁਲ, ਸਭ ਤੋਂ ਵੱਡੀ ਗੱਲ ਹੈ ਕਿ ਭਲਕੇ ਜਿਹੜੇ ਨੇ CBI harCharan Singh ਭੁੱਲਰ ਹੋਣਾਂ ਦੇ ਜੋ DIG ਨੇ ਪੰਜਾਬ ਪੁਲਿਸ 'ਚ, ਜਿਹਨਾਂ ਨੂੰ CBI ਨੇ ਅਰੈਸਟ ਕੀਤਾ ਸੀ 16 ਅਕਤੂਬਰ ਨੂੰ, ਉਹਨਾਂ ਦੇ ਜਿਹੜੇ ਚੰਡੀਗੜ੍ਹ ਜਾਂ ਚੰਡੀਗੜ੍ਹ ਤੋਂ ਬਾਹਰ ਵੱਖ-ਵੱਖ ਬੈਂਕਾਂ ਦੇ ਲੋਕਰ ਨੇ, ਉਹ ਦਰਜਨ ਦੇ ਕਰੀਬ ਨੇ, ਉਹ ਖੋਲ੍ਹਣ ਦੀ ਸੰਭਾਵਨਾ ਪੂਰੀ ਆ। ਦੂਜੀ ਅੱਜ ਮਹੱਤਵਪੂਰਨ ਗੱਲ ਕਿ ਹਰਚੰਦ ਸਿੰਘ ਭੁੱਲਰ ਹੋਣਾਂ ਦਾ ਰੀਡਰ ਜੋ ਉਹਨਾਂ ਦੇ ਨਾਲ ਤੈਨਾਤ ਸੀ, ਉਹਨੂੰ ਸੀਬੀਆਈ ਨੇ ਆਪਣੇ ਦਫ਼ਤਰ ਬੁਲਾਇਆ, ਕਾਫੀ ਘੰਟੇ ਉਹਦੇ ਕੋਲ ਪੁੱਛਗਿੱਛ ਕੀਤੀ ਆ। ਤੀਜੀ ਗੱਲ ਕਿ ਉਹਨਾਂ ਦੇ ਪਰਿਵਾਰਕ ਮੈਂਬਰ, ਖਾਸ ਕਰਕੇ ਉਹਨਾਂ ਦਾ ਮੁੰਡਾ ਤੇ ਕੁਝ ਹੋਰ ਲੋਕ ਅੱਜ ਹਰਚੰਦ ਸਿੰਘ ਭੁੱਲਰ ਹੋਣਾਂ ਨੂੰ ਬੁੜੈਲ ਜੇਲ੍ਹ ਦੇ ਵਿੱਚ ਜਾ ਕੇ ਮਿਲੇ ਨੇ। ਚੌਥੀ ਮਹੱਤਵਪੂਰਨ ਗੱਲ ਕੀ ਹੈ ਕਿ ਇਹਦੇ ਨਾਲ ਦੇ ਨਾਲ ਪੰਜਾਬ ਦੇ ਕੁਝ ਅਫਸਰ, ਜਿਹਦੇ 'ਚ ਇੰਸਪੈਕਟਰ ਰੈਂਕ ਤੋਂ ਲੈ ਕੇ ਤੇ ਐਸਐਸਪੀ ਰੈਂਕ ਦੇ ਅਧਿਕਾਰੀਆਂ ਨੂੰ ਵੀ ਸੀਬੀਆਈ ਤਲਬ ਕਰ ਸਕਦੀ ਆ। ਪੰਜਵੀਂ ਮਹੱਤਵਪੂਰਨ ਗੱਲ ਆ ਕਿ ਸਰੋਤਾਂ ਤੋਂ ਵੱਧ ਆਮਦਨ ਬਣਾਉਣ ਦਾ ਪਰਚਾ ਉਹ ਕਿਸੇ ਵੇਲੇ ਵੀ ਦਰਜ ਹੋ ਸਕਦਾ। ਹੁਣ ਆਪਾਂ ਤਰਤੀਬਵਾਰ ਗੱਲ ਕਰੀਏ ਤਾਂ ਅੱਜ ਸੀਬੀਆਈ ਦੀ, ਕਿਉਂਕਿ ਬੀਤੇ ਦਿਨ 2 ਦਿਨ ਛੁੱਟੀਆਂ ਸੀ, ਕਿਉਂਕਿ ਸੀਬੀਆਈ ਦੇ ਅਫਸਰ ਜਿਹੜੇ ਆਏ ਨੇ ਉਹਨਾਂ ਦੀ ਗਿਣਤੀ 50 ਦੇ ਕਰੀਬ ਦੱਸੀ ਜਾ ਰਹੀ ਹੈ। ਚੰਡੀਗੜ੍ਹੋਂ ਬਹੁਤ ਘੱਟ ਸਟਾਫ ਲਿਆ ਹੈਗਾ। ਦਿੱਲੀ ਤੋਂ ਜਿਹੜੀ ਟੀਮ ਆਈ ਹੈ, ਦਿੱਲੀ ਦੀ ਟੀਮ ਪਿੱਛੇ 16 ਤਰੀਕ ਤੋਂ ਲੈ ਕੇ ਹੁਣ ਤੱਕ ਉਹ ਇੱਥੇ ਰਹੀ ਹੈਗੀ ਹੈ। ਹਾਲਾਂਕਿ ਜਿਹੜਾ ਜਾਲ ਬੁਣਿਆ ਵਾ ਉਹ ਤੇ 11 ਸਤੰਬਰ ਨੂੰ ਕਹਾਣੀ ਹਰਚੰਦ ਸਿੰਘ ਭੁੱਲਰ ਖਿਲਾਫ ਜਿਹੜੀ ਆ ਲਿਖੀ ਗਈ ਸੀ, ਜਦੋਂ ਮੰਡੀ ਗੋਬਿੰਦਗੜ੍ਹ ਦੇ ਵਾਸੀ ਨੇ ਕੰਪਲੇਂਟ ਦਿੱਤੀ, ਕਿਉਂਕਿ ਉਹਨਾਂ ਨੂੰ ਪੰਜਾਬ ਸਰਕਾਰ ਤੇ ਭਰੋਸਾ ਨਹੀਂ ਸੀ, ਵਿਜੀਲੈਂਸ ਤੇ ਭਰੋਸਾ ਨਹੀਂ, ਕਿਉਂਕਿ ਵਿਜੀਲੈਂਸ 'ਚ ਇੰਨੀ ਦਮ ਨਹੀਂ ਹੁੰਦਾ ਕਿ ਉਹ ਆਪਣੇ ਹੀ ਕਿਸੇ DIG level ਦੇ ਅਫਸਰ ਦੇ ਖਿਲਾਫ ਕਾਰਵਾਈ ਕਰੇ। ਜੇ ਕਰਦੇ ਵੀ ਤਾਂ ਪਹਿਲਾਂ ਉਹਨਾਂ ਨੂੰ ਪਰਮਿਸ਼ਨ ਲੈਣੀ ਪੈਣੀ ਸੀ, ਮੁੱਖ ਮੰਤਰੀ ਤੱਕ ਗੱਲ ਪੁੱਜਣੀ ਸੀ ਜਾਂ ਸਰਕਾਰ ਤੱਕ ਪੁੱਜਣੀ। ਇਸ ਕਰਕੇ ਸ਼ਿਕਾਇਤ ਕਰਤਾ ਉਹਨੂੰ ਪਤਾ ਕਿ ਕੋਈ ਵੀ ਸਟੇਟ ਹੋਵੇ, ਉਹ ਆਪਣੇ ਆਫੀਸਰ ਦੇ ਖਿਲਾਫ ਹੀ ਘੱਟ ਕਾਰਵਾਈ ਕਰਦੀ ਹੈ, ਉਹ ਤੇ ਉਦੋਂ ਕਾਰਵਾਈ ਨਾ ਜਦੋਂ ਸਰਕਾਰ ਚਾਹਵੇ। ਇਸ ਕਰਕੇ ਉਹਨੇ ਸੀਬੀਆਈ ਦਿੱਤੀ, ਸੀਬੀਆਈ ਨੂੰ ਸਾਰੇ ਪ੍ਰੂਫ ਦਿੱਤੇ ਨੇ ਤੇ ਸੀਬੀਆਈ ਨੇ ਉਦੋਂ ਤੋਂ ਹੀ ਜਿਹੜੇ ਨੇ ਹਰਚੰਦ ਸਿੰਘ ਭੁੱਲਰ ਦੇ ਨੈਟਵਰਕ 'ਚ ਕਿਹੜੇ ਕਿਹੜੇ ਬੰਦੇ ਨੇ ਤੇ ਜਿਹੜਾ ਕ੍ਰਿਸ਼ਾਨੂ ਸ਼ਾਰਦਾ ਜਿਹੜਾ ਦਲਾਲ ਮੁੰਡਾ ਬਣਿਆ, ਉਹਨਾਂ ਦੇ ਫੋਨ ਸ਼ਾਇਦ ਸਰਵੇਲੈਂਸ ਤੇ ਲਾ ਲਏ ਹੋਣ, ਉਹਨਾਂ ਦੇ ਕੌਣ ਕਿੰਨੀ ਵਾਰ ਕਿਹਨੂੰ ਕਾਲ ਕਰਦਾ, ਕਿਹੜੇ ਕਿਹੜੇ ਨੰਬਰ ਤੇ ਕਾਲ ਰਹੀ, ਕਿਉਂਕਿ ਸਾਰੇ ਤੁਹਾਡੇ ਖਾਤੇ ਖੁੱਲ੍ਹ ਜਾਂਦੇ ਨੇ। ਉਹ 11 ਸਤੰਬਰ ਤੋਂ ਜਿਹੜਾ ਟਰੈਪ ਸੀ ਹੌਲੀ ਹੌਲੀ ਜਿਹੜਾ ਵਾ ਉਹ ਉਸ ਟਰੈਪ ਦੇ ਵਿੱਚ ਫਸ ਗਿਆ।
ਹਾਂਜੀ, ਇਹ ਬਈ ਜੋ ਹਰਚਰਨ ਸਿੰਘ ਭੁੱਲਰ ਦੇ ਬਹੁਤ ਵੱਡੀਆਂ ਗੱਲਾਂ ਦੇ ਵਿੱਚ ਰਾਜ ਛੁਪੇ ਹੋਏ ਆ ਤੇ ਪਰ ਪੂਰੀ ਚੌਕਸੀ ਨਾਲ ਸੀਬੀਆਈ ਵੱਲੋਂ ਇਹਨੂੰ ਚੱਕਿਆ ਜਾਂਦਾ।
ਜੋ ਤੇ
ਤੇ ਪਰ ਹੁਣ ਕਈ ਗੱਲਾਂ ਦੇ ਹੋਰ ਖੁਲਾਸੇ ਵੀ ਇਹ ਕਿਸ ਕਿਸ ਨਾਲ ਮਿਲਦੇ ਸੀ, ਹਜੇ ਹੋਰ ਵੀ ਆਉਣੇ ਬਾਕੀ ਆ। ਹੁਣ ਇਹਨੂੰ 14 ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਰੱਖਿਆ ਜਾਂਦਾ ਤੇ ਪਰ ਹੁਣ ਅੱਗੇ ਦੇ ਮਾਮਲੇ ਕੀ ਰਹਿਣਗੇ, ਉਹ ਖਬਰ ਵੀ ਸਾਂਝੀ ਕਰਾਂਗੇ। ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਉਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। CM ਭਗਵੰਤ ਮਾਨ ਦਾ ਐਕਸ਼ਨ ਹੋ ਜਾਂਦਾ, ਉਹਦੇ ਤੋਂ ਇਹਨਾਂ ਨੂੰ ਹੁਣ ਸਸਪੈਂਡ ਵੀ ਕੀਤਾ ਜਾਂਦਾ, ਬਿਆਨ ਵੀ ਆ ਜਾਂਦਾ ਉਹਨਾਂ ਦਾ ਵੀ ਕਿਸੇ ਵੀ ਅਫਸਰ ਨੂੰ ਬਖਸ਼ਿਆ ਨਹੀਂ ਜਾਊਗਾ ਜੋ ਵੀ ਭ੍ਰਿਸ਼ਟਾਚਾਰ ਦੇ ਜੋ ਕਰ ਰਹੇ ਆ ਤੇ ਇਹਨਾਂ ਦੇ ਖਿਲਾਫ ਆਪਣੇ ਵੱਲੋਂ ਪੂਰਾ ਤਰ੍ਹਾਂ ਐਕਸ਼ਨ ਲਿਆ ਜਾਊ। ਪਹਿਲਾਂ ਵੀ ਵੱਡੇ ਵੱਡੇ ਅਫਸਰ, ਪੁਲਿਸ ਅਫਸਰ ਫੜੇ ਜਾਂਦੇ ਆ, ਨਸ਼ੇ ਵੀ ਬਰਾਮਦ ਹੁੰਦੇ ਆ। ਤਾਂ ਜੇ ਗੱਲ ਕਰੀਏ ਥਾਰ ਵਾਲੀ ਦੀ, ਉਹਦੇ ਤੇ ਚਿੱਟਾ ਬਰਾਮਦ ਹੁੰਦਾ, ਬਾਅਦ ਦੇ ਵਿੱਚ ASI ਫੜਿਆ ਜਾਂਦਾ ਤੇ ਹੁਣ ਕਈ ਗੱਲਾਂ ਦੇ ਹੋਰ ਖੁਲਾਸੇ ਹੋਣ ਜਾ ਰਹੇ ਆ। ਹੁਣ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ।
ਵੀ ਇਹਨਾਂ ਦੇ ਜਿਹੜੇ ਬੈਂਕਾਂ ਦੇ ਵਿੱਚ ਵੱਖ-ਵੱਖ ਖਾਤੇ ਆ, ਉਹਨਾਂ ਦੇ ਲੋਕਰ ਖੁਲ੍ਹਾਏ ਜਾ ਸਕਦੇ ਆ। ਤਾਂ ਇਹ ਦੀ ਹੁਣ ਤੱਕ ਦੀ ਅਪਡੇਟਸ ਆ ਜਿਹੜੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਅੱਗੇ ਦੇ ਮਾਮਲੇ ਕੀ ਰਹਿਣਗੇ, ਉਹ ਖਬਰ ਵੀ ਜਲਦ ਸਾਂਝੀ ਕਰਾਂਗੇ। ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।